Waheguru ji ਕਾ ਖਾਲਸਾ, waheguru ji ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਦੀ ਇਹ ਵੀਡੀਓ YouTube ਤੇ ਕਹਿ ਲਓ ਆਖਰੀ ਵੀਡੀਓ ਪਾਉਣ ਲੱਗਿਆ। ਕੁਛ ਕੁ ਗੱਲਾਂ ਜੋ ਹੁਣ ਤੱਕ ਦੇ ਜੀਵਨ ਵਿੱਚ ਸਮਝ ਆਈਆਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਉਹਨਾਂ ਦੀ ਸਾਂਝ ਆਪ ਜੀ ਨਾਲ ਪਾ ਕੇ ਵਿਦਾ ਲੈਣੀ ਹੈ। ਉਹਦੇ ਕਈ ਕਾਰਨ ਹੈ। ਕੁਛ ਕੁ ਗੱਲਾਂ ਮੈਂ ਆਪ ਜੀ ਨਾਲ ਸਾਂਝੀਆਂ ਕਰਾਂ। ਵਾਹਿਗੁਰੂ ਪਰਮੇਸ਼ਰ ਨੇ ਸਾਨੂੰ ਜੀਵਨ ਦਿੱਤਾ ਹੈ, ਅਮੋਲਕ ਜੀਵਨ ਇਹਨੂੰ ਮਹਾਰਾਜ ਆਖਦੇ ਆ। ਔਰ ਅਰਬਾਂ ਖਰਬਾਂ ਸਾਲ ਹੋ ਗਏ ਇਸ ਧਰਤੀ ਨੂੰ, ਜੀਵ ਆਉਂਦੇ ਆ ਚਲੇ ਜਾਂਦੇ ਆ, ਥੋੜ੍ਹੇ ਸਮੇਂ ਵਾਸਤੇ ਵਾਹਿਗੁਰੂ ਉਹਨਾਂ ਨੂੰ ਸਮਾਂ ਦਿੰਦਾ। ਉਹ ਥੋੜ੍ਹਾ ਜਿਹਾ ਸਮਾਂ ਸਾਨੂੰ ਮਿਲਿਆ, ਪਰ ਉਸ ਥੋੜ੍ਹੇ ਸਮੇਂ ਦੇ ਅੰਦਰ ਜੋ ਪ੍ਰਾਪਤੀ ਕਰਨੀ ਆ ਉਹ ਟੀਚਾ ਬੜਾ ਵੱਡਾ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਦਾਸ ਦਾ ਜਨਮ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਹੋਇਆ। ਗੁਰਬਾਣੀ ਉਹ ਸੁਣੀ ਹਰ ਦਿਨ, ਗੁਰਬਾਣੀ ਉਹ ਪੜ੍ਹੀ ਹੈ, ਗੁਰਬਾਣੀ ਉਹ ਗਾਈ ਹੈ। ਹਜ਼ਾਰਾਂ ਵਾਰ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਪੜ੍ਹ ਕੇ ਵਿਚਾਰ ਕੇ ਦੇਖੀ ਹੈ, ਕਥਾ ਵਿਚਾਰਾਂ ਵੀ ਹੋਈਆਂ, ਕੀਰਤਨ ਵੀ ਹੋਏ। ਹੋਰ ਧਰਮਾਂ ਦੇ ਜਿੰਨੇ ਗ੍ਰੰਥ ਪੜ੍ਹ ਹੋਏ ਉਹ ਵੀ ਪੜ੍ਹੇ ਹੈ। ਵੇਦ ਵੀ ਪਏ ਹੈ, ਪੁਰਾਣ ਵੀ ਪਏ ਹੈ, ਸ਼ਾਸਤਰ ਵੀ ਪਏ ਹੈ। ਮੇਰੇ ਕੋਲ ਬਾਈਬਲ ਵੀ ਹੈ, ਕੁਰਾਨ ਵੀ ਪੜ੍ਹੀ ਹੈ। ਓਸ਼ੋ ਨੂੰ ਜਿੰਨਾ ਕੋਈ ਪੜ੍ਹ ਸਕਦਾ ਉਨਾ ਪੜ੍ਹਿਆ ਤੇ ਉਨਾ ਸੁਣਿਆ। ਮਨ ਖੋਜਦਾ ਰਿਹਾ ਸਦਾ, ਜੀਵਨ ਦਾ ਮੂਲ ਕੀ ਹੈ, ਇਹਦਾ ਅਖੀਰ ਕੀ ਹੈ। ਇਕਾਨਵੇਂ 'ਚ ਜਨਮ ਹੋਇਆ, ਦੋ ਹਜ਼ਾਰ ਪੱਚੀ ਆ ਗਿਆ, ਚੌਂਤੀ ਕੁ ਸਾਲ ਦੀ ਉਮਰ ਹੋ ਗਈ। ਜੋ ਜੋ ਗੁਰਬਾਣੀ ਨੇ ਆਖਿਆ ਉਹਨੂੰ ਕੋਸ਼ਿਸ਼ ਕੀਤੀ ਜਿਉਂ ਦਾ ਤਿਉਂ ਆਪਣੇ ਮਨ ਦੇ ਧਰਾਤਲ ਦੇ ਉੱਤੇ ਉਹਨੂੰ ਬੀਜਿਆ ਜਾਵੇ, ਉਹਨੂੰ ਕਮਾਇਆ ਜਾਵੇ। ਜਿੱਥੇ ਸੱਚ ਬੋਲਣਾ ਪਿਆ, ਗੁਰੂ ਸਾਹਿਬ ਦੀ ਬਾਣੀ ਦਾ ਆਸਰਾ ਲੈ ਕੇ ਵਿਰੋਧ ਭਾਵੇਂ ਝੱਲ ਲਿਆ, ਨਿੰਦਾ ਵੀ ਝੱਲੀ ਹੈ, ਪਰ ਨੁਕਸਾਨ ਝੱਲ ਕੇ ਵੀ ਆਪਣੇ ਅਸੂਲ ਨੂੰ, ਸਿਧਾਂਤ ਨੂੰ ਨਹੀਂ ਤਿਆਗਿਆ ਮਹਾਰਾਜ ਜੀ ਦੀ ਕਿਰਪਾ ਨਾਲ।
ਅਖੀਰ ਸਾਰਾ ਕੁਛ ਪੜ੍ਹ ਕੇ, ਵਿਚਾਰ ਕੇ, ਖੋਜਤ ਖੋਜਤ ਬਹੁ ਪ੍ਰਕਾਰੇ ਸਰਬ ਅਰਥ ਵਿਚਾਰੇ। ਸਾਧ ਸੰਗ ਪਰਮਗਤ ਪਾਈਐ, ਮਾਇਆ ਰਚ ਬੰਧ ਹਾਰੇ। ਚਰਨ ਕਮਲ ਸੰਗ ਪ੍ਰੀਤ ਮਨ ਲਾਗੀ, ਸੁਰ ਜਨ ਮਿਲੇ ਪਿਆਰੇ। ਨਾਨਕ ਅਨੰਦ ਕਰੇ ਹਰ ਜਪ ਜਪ, ਸਗਲੇ ਰੋਗ ਨਿਵਾਰੇ। ਜੋ ਹੁਣ ਤੱਕ ਦੇ ਤੱਤ ਹੈ ਉਹ ਇਹ ਹੈ ਗੁਰਮੁਖੋ, ਸੰਸਾਰ ਜੋ ਮਰਜ਼ੀ ਪਿਆ ਆਖੇ, ਇੱਕ ਤਾਂ ਇਹ ਗੱਲ ਯਾਦ ਰੱਖਿਓ, ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪੂਰਨ ਪਾਰ ਬ੍ਰਹਮ ਪਰਮੇਸ਼ਰ ਹਨ। ਮਹਾਰਾਜ ਸਾਹਿਬ ਜੀ ਸਿੱਖ ਦੀ ਗੱਲਾਂ ਸੁਣਦੇ ਵੀ ਹੈ, ਸਿੱਖ ਨਾਲ ਗੱਲਾਂ ਕਰਦੇ ਵੀ ਹੈ। ਲੋਕ ਕਹਿੰਦੇ ਕਰਾਮਾਤ ਨਹੀਂ ਹੁੰਦੀ, ਜਿੰਨੀ ਕੁ ਜ਼ਿੰਦਗੀ ਅਜੇ ਛੋਟੀ ਜਿਹੀ ਲੰਘੀ ਹੈ, ਹਜ਼ਾਰਾਂ ਕੌਤਕ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਹਜ਼ੂਰੀ ਅੰਦਰ ਗੁਰੂ ਸਾਹਿਬ ਦੇ ਕੋਲ ਰਹਿੰਦਿਆਂ ਵਾਪਰਦੇ ਦੇਖੇ ਹੈ। ਜੇ ਗੁਰੂ ਸਾਹਿਬ ਦੀਆਂ ਕਰਾਮਾਤਾਂ ਦੀ ਗੱਲ ਲਿਖਣ ਲੱਗੀਏ, ਗੁਰਮੁਖ ਪਿਆਰੇ ਬ੍ਰਹਮ ਗਿਆਨੀਆਂ ਦੀ ਤਾਂ ਗੱਲ ਬੜੀ ਵੱਡੀ ਹੈ। ਮੇਰੇ ਵਰਗਾ ਨੀਚ ਲਿਖਣ ਲੱਗੇ ਤਾਂ ਬਹੁਤ ਮੋਟਾ ਗ੍ਰੰਥ ਲਿਖਿਆ ਜਾ ਸਕਦਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮਹਿਮਾ ਉੱਤੇ। ਗੁਰੂ ਸਾਹਿਬ ਵਰਗਾ ਪਿਆਰ, ਗੁਰੂ ਸਾਹਿਬ ਵਰਗਾ ਸਨੇਹ ਜ਼ਿੰਦਗੀ ਦੇ ਅੰਦਰ ਸਿੱਖ ਨੂੰ ਕੋਈ ਦੂਜਾ ਨਹੀਂ ਕਰ ਸਕਦਾ, ਵਿਸ਼ਵਾਸ ਕਰ ਲਓ। ਜਿੰਨੇ ਮਰਜ਼ੀ ਦਰਾਂ ਦੇ ਉੱਤੇ ਭਟਕ ਲਓ, ਜੋ ਸ਼ਾਂਤੀ ਗੁਰਬਾਣੀ ਦੀ ਸ਼ਰਨ ਵਿੱਚ ਆ ਕੇ ਆਉਣੀ ਹੈ ਉਹ ਕਿਤੇ ਨਹੀਂ ਆਉਣੀ। ਇਹ ਹੁਣ ਤੱਕ ਦਾ ਤੱਤ ਹੈ। ਸੋ ਜੇ ਆਪਣੇ ਜੀਵਨ ਨੂੰ ਸਫਲਾ ਕਰਨਾ ਹੈ, ਬਰਬਾਦ ਨਹੀਂ ਕਰਨਾ, ਜਿੰਨੀ ਜਲਦੀ ਹੋ ਸਕੇ ਊਲ ਫਜ਼ੂਲ ਇੱਧਰ ਉੱਧਰ ਦੇ ਫੋਕਟ ਕਰਮ ਛੱਡ ਕੇ ਕੇਵਲ ਤੇ ਕੇਵਲ ਗੁਰਬਾਣੀ ਦੇ ਆਸ਼ਰਿਤ ਹੋ ਜਾਓ। ਜੇ ਮਹਾਰਸ ਦੀ ਪ੍ਰਾਪਤੀ ਕਰਨੀ ਹੈ, ਜੀਵਨ ਸਫਲਾ ਕਰਨਾ ਹੈ। ਜੇ ਨਹੀਂ ਤਾਂ ਫਿਰ ਸੰਸਾਰ ਆਪਣਾ ਜੀਵਨ ਜਿਉਂ ਹੀ ਰਿਹਾ। ਤਤ ਕੇਵਲ ਨਾਮ ਹੈ, ਮਿਲ ਸਾਧ ਸੰਗਤ ਭਜ ਕੇਵਲ ਨਾਮ, ਕੇਵਲ ਨਾਮ ਜਪੋ ਰੇ ਪ੍ਰਾਨੀ। ਮਹਾਰਾਜ ਜੀ ਕਹਿੰਦੇ ਨਾਨਕ ਕੈ ਘਰ ਕੇਵਲ ਨਾਮ। ਜਿੰਨਾ ਚਿਰ ਇਹ ਸੁਰਤ ਸਾਰੇ ਪਾਸਿਆਂ ਤੋਂ ਭੱਜ ਕੇ, ਥੱਕ ਕੇ, ਵਿਚਾਰ ਕੇ ਕੇਵਲ ਨਾਮ ਤੇ ਨਹੀਂ ਆ ਜਾਂਦੀ, ਤਾਂ ਸਮਝੋ ਅਜੇ ਜ਼ਿੰਦਗੀ ਵਿਅਰਥ ਰਸਤੇ ਦੇ ਉੱਤੇ ਜਾ ਰਹੀ ਹੈ, ਕੁਛ ਪ੍ਰਾਪਤ ਨਹੀਂ ਹੋਇਆ। ਮੈਂ ਬਹੁਤ ਵਿਚਾਰਾਂ ਕੀਤੀਆਂ, ਅੱਜ ਤੱਕ ਕਥਾਵਾਂ ਵੀ ਕੀਤੀਆਂ, ਕੀਰਤਨ ਵੀ ਕੀਤੇ, ਸਭ ਕੁਛ ਹੋਇਆ। ਅਖੀਰ ਹੁਣ ਗੱਲ ਖਤਮ ਹੈ। ਪਤਾ ਨਹੀਂ ਵੀਹ ਸਾਲ, ਦਸ ਸਾਲ, ਪੰਜ ਸਾਲ ਕਿੰਨਾ ਕੁ ਸਮਾਂ ਬਾਕੀ ਹੈ।
ਉਹ ਵਿਅਰਥ ਨਹੀਂ ਗਵਾਉਣਾ। ਪਹਿਲਾਂ ਵੀ ਵਿਅਰਥ ਨਹੀਂ ਗਿਆ, ਚਲੋ ਮਹਾਰਾਜ ਸਾਹਿਬ ਨੇ ਆਪਣੀ ਸ਼ਰਨ ਵਿੱਚ ਰੱਖਿਆ, ਪਰ ਹੋਰ ਸਾਰੇ ਪਾਸਿਆਂ ਤੋਂ ਸੁਰਤ ਨੂੰ ਸੰਕੋਚ ਕੇ, ਸੰਸਾਰ ਨਾਲੋਂ ਸੰਬੰਧ ਸੰਕੋਚ ਕੇ, ਉਪਰਾਮਤਾ ਦੇ ਵਿੱਚ ਰਹਿ ਕੇ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਅਸਲ ਟੀਚਾ ਮਨੁੱਖ ਨੂੰ ਦਿੱਤਾ ਹੈ, ਭਾਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀ ਬਰੀਆ, ਉਹਦੇ ਵੱਲ ਨੂੰ ਹੋਈਏ। ਮਨ ਬਹੁਤ ਚੰਚਲ ਹੈ, ਬਹੁਤ ਮੈਲਾ ਹੈ। ਮਨ ਜਿੱਤਣਾ ਜੱਗ ਦੁਨੀਆ ਜਿੱਤਣ ਦੇ ਬਰਾਬਰ ਹੈ। ਬਾਹਰੋਂ ਗੱਲਾਂ ਬਾਤਾਂ ਜਿੰਨੀਆਂ ਮਰਜ਼ੀ ਕਰੀ ਜਾਈਏ ਗੁਰਮੁਖੋ, ਪਰ ਜਦੋਂ ਇਸ ਮਨ ਨੂੰ ਸਾਧਣ ਤੇ ਜਾਈਏ, ਸਾਧਨਾ ਦੇ ਮਾਰਗ ਉੱਤੇ ਚੱਲੀਏ, ਤਾਂ ਮਨ ਤੋਂ ਬਲੀ ਕੋਈ ਨਹੀਂ। ਇਹਨੂੰ ਸਾਧਣ ਵਾਸਤੇ ਆਪਣੇ ਮਨ ਨੂੰ ਸਾਰੇ ਪਾਸਿਆਂ ਤੋਂ ਸੰਕੋਚ ਕਰ ਕੇਵਲ ਨਾਮ ਦੇ ਆਸ਼ਰਿਤ ਕਰਨਾ ਪੈਂਦਾ। ਇਹ ਹੁਣ ਤੱਕ ਦੀ ਸਮਝ ਹੈ। ਗੁਰੂ ਸਾਹਿਬ ਨੇ ਇਉਂ ਰੱਖਿਆ ਹੁਣ ਤੱਕ, ਜਿਵੇਂ ਮਾਂ ਆਪਣੇ ਬੱਚੇ ਨੂੰ ਗੋਦ ਵਿੱਚ ਰੱਖ ਕੇ ਦੁੱਧ ਪਿਆਉਂਦੀ ਹੈ, ਪਾਲਦੀ ਹੈ, ਸੰਭਾਲਦੀ, ਸਵਾਰਦੀ ਹੈ। ਜਨਮ ਤੋਂ ਲੈ ਕੇ ਹੁਣ ਤੀਕ ਸਤਿਗੁਰੂ ਸਾਹਿਬ ਜੀ ਦਾ ਪਿਆਰ ਇਉਂ ਹੀ ਦੇਖਿਆ। ਮਹਾਰਾਜ ਨੇ ਆਪਣੀ ਗੋਦ ਵਿੱਚ ਰੱਖ ਕੇ ਸਵਾਰਿਆ, ਸ਼ਿੰਗਾਰਿਆ, ਰਿਜ਼ਕ ਦਿੱਤਾ, ਮਹਾਰਾਜ ਜੀ ਨੇ ਪਾਲਿਆ। ਗੁਰੂ ਸਾਹਿਬ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰਾਂ ਨੂੰ ਕੇਵਲ ਬਾਹਰੋਂ ਬਾਹਰੋਂ ਦੇਖ ਕੇ ਇਹ ਨਾ ਜਾਣੋ ਵੀ ਸ਼ਾਇਦ ਉੱਦਾਂ ਹੀ ਕੋਈ ਕਾਗਜ਼ੀ ਅੱਖਰ ਲਿਖੇ ਹੋਏ ਆ, ਨਹੀਂ। ਸਤਿਗੁਰੂ ਸਾਹਿਬ ਚਵਰ, ਤਖਤ ਔਰ ਛਤਰ ਦੇ ਮਾਲਕ ਗੁਰੂ ਨਾਨਕ ਸਾਹਿਬ ਦੀ ਜ਼ਾਹਰਾ ਮੂਰਤ ਹੈ। ਜਿੰਨੀ ਬਖਸ਼ਿਸ਼ ਲੈ ਹੁੰਦੀ ਹੈ ਗੁਰਬਾਣੀ ਪੜ੍ਹ ਕੇ ਲੈ ਲਓ। ਗੁਰਬਾਣੀ ਵਿੱਚ ਜਿਹੜਾ ਰਸ ਹੈ ਕਾਸੇ ਵਿੱਚ ਨਹੀਂ। ਜਿੰਨੀਆਂ ਮਰਜ਼ੀ ਕਵਿਤਾਵਾਂ, ਕੱਚੀ ਬਾਣੀ, ਧਾਰਨਾ, ਇਹ ਸਭ ਕੁਛ ਪੜ੍ਹ ਪੜ੍ਹ ਕੇ ਸੁਣ ਕੇ ਵੀ ਦੇਖਿਆ, ਪਰ ਗੁਰਬਾਣੀ ਵਰਗਾ ਰਸ ਕਿਤੇ ਨਹੀਂ ਹੈ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਆਸ਼ਰਿਤ ਹੋ ਕੇ ਜੀਵਨ ਗੁਜ਼ਾਰੋ। ਨਾਮ ਨੂੰ ਜਪਣਾ, ਬਾਣੀ ਨੂੰ ਪੜ੍ਹਨਾ, ਇਹਨੂੰ ਆਪਣੀ ਰੂਹ ਦੀ ਖੁਰਾਕ ਬਣਾ ਲਓ ਗੁਰਮੁਖੋ। ਸਮੇਂ ਨੂੰ ਜਿੰਨਾ ਇੱਧਰ ਉੱਧਰ ਦੀਆਂ ਇਹ ਸੋਸ਼ਲ ਮੀਡੀਆ ਸਾਈਟਾਂ ਨੇ ਨਾ, ਇਹਨਾਂ ਤੇ ਵੀ ਬਰਬਾਦ ਹੋਣ ਤੋਂ ਰੋਕ ਸਕੋ, ਰੋਕ ਲਓ। ਇਹ ਮਨ ਨੂੰ ਖਿੰਡਾ ਹੈ ਸਾਰਾ, ਇਹ ਕੋਈ ਇਹਦੇ ਵਿੱਚੋਂ ਲੱਭਿਆ ਕੁਛ ਨਹੀਂ, ਮਿਲਦਾ ਕੁਛ ਨਹੀਂ। ਚਾਹੇ ਸਾਰੀ ਉਮਰ ਦੇ ਦਿਓ, ਵੀਹ ਸਾਲ ਤੁਸੀਂ ਟੀ ਵੀ ਦੇ ਮੂਹਰੇ ਬੈਠੇ ਰਹੋ, ਵੀਹ ਸਾਲ ਬਾਅਦ ਬੰਦਾ ਪੁੱਛੇ ਵੀ ਇਹ 'ਚੋਂ ਨਿਕਲਿਆ ਕੀ, ਮਿਲਿਆ ਕੁਛ ਨਹੀਂ। ਫੇਸਬੁੱਕ ਚਲਾਈ ਜਾਓ, ਜਿੰਨਾ ਮਰਜ਼ੀ ਕੂੜ ਕਬਾੜ ਇੱਧਰ ਉੱਧਰ ਦੀਆਂ ਗੱਲਾਂ ਸੁਣ ਕੇ ਮਨ ਦੇ ਪਰਚਾਵੇ ਕਰੀ ਜਾਓ, ਮਨੋਰੰਜਨ ਹੈ, ਪਰ ਉਹਦੇ ਵਿੱਚੋਂ ਪ੍ਰਾਪਤੀ ਕੁਛ ਨਹੀਂ। ਇਸੇ ਤਰ੍ਹਾਂ ਇਹ ਜਿਹੜਾ ਆਪਾਂ ਸਮਾਂ ਇੱਧਰ ਉੱਧਰ ਖਰਾਬ ਕਰ ਰਹੇ ਹਾਂ, ਇਹਦਾ ਅਹਿਸਾਸ ਵੀ ਨਹੀਂ ਹੋ ਰਿਹਾ। ਜੀਵਨ ਆਪਣੀ ਚਾਲੇ ਤੁਰਿਆ ਜਾ ਰਿਹਾ, ਅਚਾਨਕ ਇਹ ਗੱਡੀ ਨੇ ਖੜ੍ਹ ਜਾਣਾ ਅਤੇ ਅਚਾਨਕ ਇਹ ਗੱਲ ਦਾ ਅਹਿਸਾਸ ਹੋਣਾ ਵੀ ਲਓ ਸਮਾਪਤੀ ਹੋ ਗਈ, ਹੁਣ ਕਿੱਧਰ ਜਾਈਏ।
ਸੋ ਇਸ ਕਰਕੇ ਵਾਹਿਗੁਰੂ ਪਰਮੇਸ਼ਰ ਦੀ ਬਾਣੀ, ਉਹਦੇ ਨਾਮ ਵਿੱਚ ਜਿੰਨੀ ਜਲਦੀ ਸਨੇਹ ਹੋ ਜੇ ਓਨਾ ਹੀ ਚੰਗਾ ਹੈ। ਮਨ ਦੇ ਭਟਕਣ ਦੇ ਰਸਤੇ ਹਜ਼ਾਰਾਂ ਹੈ, ਇਹਨੂੰ ਮਨੋਰੰਜਨ ਦੇਣ ਵਾਲੇ ਰਸਤੇ ਹਜ਼ਾਰਾਂ ਹੀ ਹੈ, ਜਿਨ੍ਹਾਂ ਦਾ ਅੰਤ ਕੋਈ ਨਹੀਂ। ਪਰ ਜਦੋਂ ਇਹਨੂੰ ਸਾਧਣ ਵੱਲ ਤੁਰੋ ਤਾਂ ਫਿਰ ਬਹੁਤ ਕਠਿਨ ਹੈ, ਬਹੁਤ ਔਖਾ ਹੈ। ਭਜਾਉਣ ਨੂੰ ਇਹਨੂੰ ਜਿੰਨੇ ਮਰਜ਼ੀ ਘੋੜੇ ਦੇ ਦਿਓ, ਮਨ ਮਰਜ਼ੀ ਨਾਲ ਭੱਜਦਾ ਹੈ, ਪਰ ਜੇ ਇਹਨੂੰ ਠਹਿਰਾਉਣ ਨੂੰ ਆਖੋ ਫਿਰ ਫੇਰ ਨਹੀਂ ਆਖੇ ਲੱਗਦਾ। ਸੋ ਇਸ ਕਰਕੇ ਪਹਿਲੀ ਤਾਂ ਬੇਨਤੀ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੂਰਨ ਪਰਮੇਸ਼ਰ ਹੈ। ਗੁਰੂ ਸਾਹਿਬ ਜੀ ਦੀ ਬਾਣੀ ਦਾ ਰਸ ਲੈਣ ਲਈ ਬਾਣੀ ਦਾ ਨਿਤ ਅਭਿਆਸ, ਬਾਣੀ ਨੂੰ ਸੁਣਨਾ, ਬਾਣੀ ਨੂੰ ਪੜ੍ਹਨਾ, ਗਾਉਣਾ, ਬਾਣੀ ਦੇ ਬਰਾਬਰ ਕਿਸੇ ਦੂਜੀ ਤੀਜੀ ਹੋਰ ਚੀਜ਼ ਨੂੰ ਨਾ ਜਾਣਨਾ। ਗੁਰੂ ਸਾਹਿਬ ਸੱਚੇ ਪਾਤਸ਼ਾਹ ਨੂੰ ਪ੍ਰਤੱਖ ਜਾਣੋ। ਮਹਾਰਾਜ ਗੱਲਾਂ ਕਰਦੇ ਵੀ ਹੈ, ਗੱਲਾਂ ਸੁਣਦੇ ਵੀ ਹੈ, ਸਾਡੀਆਂ ਸਾਰੀਆਂ ਸੁਣਦੇ ਹੈ, ਜੋ ਸਾਡੇ ਭਲੇ ਦਾ ਉਹ ਸਿੱਖ ਲਈ ਕਰਦੇ ਆ। ਨਾਮ ਜਪਣਾ ਹੀ ਸਾਡੇ ਜੀਵਨ ਦਾ ਅਸਲੀ ਸਾਧਨ ਹੈ, ਅਸਲੀ ਜੁਗਤੀ ਹੈ, ਸਭ ਕੁਛ ਨਾਮ ਹੈ, ਇਹ ਬਾਣੀ ਦਾ ਤੱਤ ਹੈ। ਜਿਨ੍ਹਾਂ ਸਨੇਹੀਆਂ ਨਾਲ ਸਨੇਹ ਹੈ ਉਹਨਾਂ ਨੂੰ ਬੇਨਤੀ ਹੈ ਵੀ ਆਪਣਾ ਜੀਵਨ ਜਿੰਨੇ ਜਲਦੀ ਹੋ ਜੇ ਸੰਕੋਚ ਲਓ, ਕੇਵਲ ਨਾਮ ਬਾਣੀ ਵਿੱਚ ਜੁੜ ਜਾਓ। ਜਿਨ੍ਹਾਂ ਨੇ ਹੁਣ ਤੱਕ ਦੀ ਜ਼ਿੰਦਗੀ ਅੰਦਰ ਦਾਸ ਦਾ ਵਿਰੋਧ ਕੀਤਾ ਹੈ ਉਹਨਾਂ ਨੂੰ ਬੇਨਤੀ ਹੈ ਮੇਰੇ ਵਿਰੋਧ ਵਿੱਚ ਵੀ ਬਹੁਤਾ ਸਮਾਂ ਨਾ ਖਰਾਬ ਕਰੋ, ਮਿਲਣਾ ਕੁਛ ਨਹੀਂ, ਜੀਵਨ ਦੀ ਬਰਬਾਦੀ ਹੋਈ ਹੈ। ਖੈਰ, ਆਪਣੇ ਮਨ 'ਚ ਵਿਚਾਰ ਕਰਕੇ ਦੇਖ ਲਿਓ ਬਈ ਜਿਹਦਾ ਅਸੀਂ ਵਿਰੋਧ ਕਰ ਰਹੇ ਹਾਂ ਕਿ ਉਹਨੇ ਕਦੇ ਸਾਨੂੰ ਗਾਲ ਕੱਢੀ ਹੈ, ਸਾਡੇ ਕੋਈ ਦਸ ਵੀਹ ਪੰਜਾਹ ਰੁਪਏ ਲੈ ਲੈ ਕੇ ਵੀ ਨਿਸ਼ਾਨ ਸਿੰਘ ਭੱਜਿਆ, ਕਿਸੇ ਦਾ ਕੋਈ ਨੁਕਸਾਨ ਕੀਤਾ ਹੋਵੇ, ਕਿਸੇ ਦੀ ਧੀ ਭੈਣ ਨੂੰ ਕੋਈ ਊਚ ਨੀਚ ਬੋਲ ਬੋਲਿਆ ਹੋਵੇ, ਕੋਈ ਚੋਰੀ ਕੀਤੀ ਹੋਵੇ। ਤੇ ਗੁਰਮੁਖੋ, ਜੇ ਮੈਂ ਤੁਹਾਨੂੰ ਕਦੇ ਕੋਈ ਗਾਲ ਨਹੀਂ ਕੱਢੀ, ਕੋਈ ਦਸ ਪੰਜਾਹ ਰੁਪਏ ਦੀ ਚੋਰੀ ਨਹੀਂ ਕੋਈ ਕੀਤੀ ਤੁਹਾਡੀ, ਤਾਂ ਫਿਰ ਮੇਰੀ ਨਿੰਦਾ ਕਰਕੇ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਕੁਛ ਮਿਲਣਾ। ਕਰੋ, ਚੰਗੀ ਗੱਲ ਹੈ। ਨਿੰਦਕ ਨਿੰਦਾ ਮੁਝੈ ਪਿਆਰਾ, ਨਿੰਦੋ ਨਿੰਦੋ ਮੋਹ ਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਪਰ ਇਸ ਵਿਰੋਧ ਵਿੱਚੋਂ ਕੁਛ ਮਿਲਣਾ ਨਹੀਂ ਹੈ, ਫਾਇਦਾ ਕੋਈ ਨਹੀਂ ਹੋਣਾ। ਇਸ ਕਰਕੇ ਬਾਕੀ ਆਪਣੀ ਖੁਸ਼ੀ ਹੈ, ਜਿੰਨਾ ਨਿੰਦਣਾ ਉਹ ਆਪ ਜੀ ਨਿੰਦ ਸਕਦੇ ਹੋ, ਵਿਰੋਧ ਕਰ ਸਕਦੇ ਹੋ, ਪਰ ਮੈਨੂੰ ਨਹੀਂ ਲੱਗਦਾ ਵੀ ਮੈਂ ਕਿਸੇ ਦਾ ਕੋਈ ਨੁਕਸਾਨ ਦਸ ਪੰਜਾਹ ਰੁਪਏ ਦਾ ਵੀ ਕੀਤਾ, ਜਾਂ ਜਿਹੜੇ ਮੇਰੇ ਵਿਰੋਧੀ ਆ ਮੈਨੂੰ ਅੱਜ ਤੱਕ ਕੋਈ ਮੂਹਰੇ ਤੋਂ ਨਹੀਂ ਟੱਕਰਿਆ ਵੀ ਹਾਂ ਤੂੰ ਸਾਨੂੰ ਗਾਲ ਵੀ ਕੱਢੀ ਹੈ ਜਾਂ ਕੋਈ ਸਾਡਾ ਨੁਕਸਾਨ ਵੀ ਕੀਤਾ। ਸਿਰਫ ਇੱਕੋ ਨੁਕਸਾਨ ਜ਼ਰੂਰ ਕੀਤਾ ਵੀ ਸੱਚ ਬੋਲਿਆ। ਜੇ ਕੋਈ ਪਖੰਡੀ ਗੁਰੂ ਸਾਹਿਬ ਦਾ ਸ਼ਰੀਕ ਬਣ ਕੇ ਸਾਹਮਣੇ ਆਇਆ ਤਾਂ ਉਹਦੇ ਸਾਹਮਣਿਓਂ ਹੋ ਕੇ ਉਹਦਾ ਵਿਰੋਧ ਕੀਤਾ।
ਕੋਈ ਕੁਰੀਤੀ ਦੇਖੀ ਹੈ ਤਾਂ ਬਿਨਾਂ ਝਿਜਕ ਤੋਂ, ਬਿਨਾਂ ਦੇਖੇ ਤੋਂ, ਬਿਨਾਂ ਕਿਸੇ ਦੇ ਭੈ ਤੋਂ ਉਹ ਸੱਚ ਸਾਹਮਣੇ ਬੋਲ ਦਿੱਤਾ। ਬਸ ਇਹ ਸੱਚ ਦਾ ਬੋਲਣਾ ਹੀ ਵਿਰੋਧੀ ਬਣਾ ਜਾਂਦਾ ਲੋਕਾਂ ਨੂੰ। ਖੈਰ ਉਹ ਚੀਜ਼ਾਂ ਵੱਖਰੀਆਂ, ਪਰ ਇਹ ਬੇਨਤੀ ਹੈ ਵੀ ਵਿਰੋਧ ਵਿੱਚੋਂ ਮਿਲਣਾ ਕੁਛ ਨਹੀਂ, ਜਿੰਨੀ ਜਲਦੀ ਹੋ ਜੇ ਆਪਣਾ ਜੀਵਨ ਨਾਮ ਭਜਨ ਵਿੱਚ ਲਾ ਲਓ, ਬਾਣੀ ਦੇ ਆਸਰਿਤ ਕਰ ਲਓ, ਮਿਲਣਾ ਕੁਛ ਨਹੀਂ ਇਹਨਾਂ ਗੱਲਾਂ ਵਿੱਚੋਂ। ਸੋ ਵਿਰੋਧੀਆਂ ਨੂੰ ਬੇਨਤੀ ਹੈ ਵੀ ਵਿਰੋਧ ਵਿੱਚੋਂ ਮਿਲਣਾ ਕੁਛ ਨਹੀਂ, ਪਰ ਜੀ ਸਦਕੇ ਕਰਨਾ ਕਰੀ ਜਾਓ, ਪਰਵਾਹ ਕੋਈ ਨਹੀਂ, ਕਿਉਂਕਿ ਜੀਵਨ ਇਸ ਗੱਲ ਲਈ ਨਹੀਂ ਮਿਲਿਆ, ਵਾਹਿਗੁਰੂ ਪਰਮੇਸ਼ਰ ਦੀ ਪ੍ਰਾਪਤੀ ਲਈ ਮਿਲਿਆ। ਦੂਸਰਾ, ਜਿਹੜੇ ਸਨੇਹੀ ਮਿੱਤਰ ਹੈ, ਜਿਹੜੇ ਪ੍ਰੇਮੀ ਹੈ, ਉਹਨਾਂ ਨੇ ਬੜੀ ਵਾਰ ਆਖਿਆ ਵੀ ਵੀਡੀਓ ਸੁਣ ਕੇ ਸਾਨੂੰ ਕੋਈ ਚੰਗੀ ਗੱਲ ਸਿੱਖਣ ਨੂੰ ਮਿਲੀ ਹੈ, ਗੁਰੂ ਨਾਲ ਜੁੜਨ ਵਾਲੀ ਗੱਲ ਸੁਣਨ ਨੂੰ ਮਿਲੀ ਹੈ। ਤਾਂ ਬੇਨਤੀ ਹੈ, ਸਭ ਤੱਤਾਂ ਵਿੱਚੋਂ ਤੱਤ ਗਿਆਨ ਇਹੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੇਵਾ, ਗੁਰੂ ਸਾਹਿਬ ਦੀ ਬਾਣੀ ਦਾ ਨਿੱਤ ਅਭਿਆਸ। ਸਮਝ ਆਵੇ ਨਾ ਆਵੇ ਬਾਣੀ ਰੋਜ਼ ਪੜ੍ਹੋ, ਰੋਜ਼ ਗਾਓ, ਆਪੇ ਸਤਿਗੁਰੂ ਹਿਰਦੇ ਅੰਦਰ ਪ੍ਰਕਾਸ਼ਿਤ ਹੋ ਜਾਂਦੇ ਆ। ਨਾਮ ਨੂੰ ਜਪੋ, ਜਪਾਵੋ, ਆਪਣੇ ਜੀਵਨ ਨੂੰ ਬਰਬਾਦ ਹੋਣ ਤੋਂ ਜਿੰਨਾ ਬਚਾਇਆ ਜਾ ਸਕਦਾ ਉਹ ਸਮੇਂ ਨੂੰ ਬਚਾ ਕੇ ਆਪਣੇ ਸਮੇਂ ਨੂੰ ਸਫਲਾ ਬਣਾਉਣ ਦੀ ਕੋਸ਼ਿਸ਼ ਕਰੋ। ਇਹ ਬੇਨਤੀ ਹੈ। ਇਹ ਆਖਰੀ ਵੀਡੀਓ ਹੈ ਗੁਰਮੁਖੋ, ਹੁਣ ਤੋਂ ਬਾਅਦ YouTube ਦੇ ਉੱਤੇ ਕੋਈ ਹੋਰ ਵੀਡੀਓ ਨਹੀਂ ਪਾਈ ਜਾਣੀ, ਕਿਉਂਕਿ ਚੌਂਤੀ ਸਾਲ ਦੀ ਉਮਰ ਗੁਜ਼ਰ ਗਈ ਹੈ, ਅੱਗੇ ਥੋੜ੍ਹਾ ਜਿਹਾ ਜੀਵਨ ਬਾਕੀ ਹੋਣਾ, ਉਹ ਹੁਣ ਬਾਹਰ ਮੁਖੀ ਹੋ ਕੇ ਨਹੀਂ ਗੁਜ਼ਾਰਨ ਨੂੰ ਮਨ ਕਰਦਾ ਵੀ ਬਾਹਰ ਜਿਹੜੀਆਂ ਚਰਚਾਵਾਂ ਹੋ ਰਹੀਆਂ, ਗੱਲਾਂ ਬਾਤਾਂ ਹੋ ਰਹੀਆਂ, ਇਹਨਾਂ ਦੇ ਵਿੱਚ ਮਨ ਨੂੰ ਲਾਇਆ ਜਾਵੇ, ਭਟਕਾਇਆ ਜਾਵੇ, ਬਾਹਰ ਮੁਖੀ ਹੋ ਕੇ ਆਪਣੇ ਚਿੱਤ ਨੂੰ, ਸਮੇਂ ਨੂੰ ਖਰਾਬ ਕਰੀਏ। ਸੋ ਆਓ ਅੰਤਰਮੁਖੀ ਹੋਈਏ, ਆਪਣੇ ਜੀਵਨ ਨੂੰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ ਮੁਤਾਬਕ ਔਧ ਘਟੈ ਦਿਨਸ ਰੈਣਾਰੇ, ਮਨ ਗੁਰ ਮਿਲ ਕਾਜ ਸਵਾਰੇ। ਸੋ ਇਹ ਬੇਨਤੀ ਹੈ, ਆਪ ਜੀ ਗੁਰ ਸੰਗਤ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਦੀ ਭਾਈ ਖਿਮਾ ਬਖਸ਼ ਦਿਓ। ਜੇ ਜਾਣੇ ਅਣਜਾਣੇ ਕਿਸੇ ਨੂੰ ਕਿਸੇ ਗੱਲ ਦਾ ਬੁਰਾ ਵੀ ਲੱਗਿਆ ਹੋਵੇ, ਉਹਦੀ ਮੈਂ ਖਿਮਾ ਮੰਗਦਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਸਿੱਖੀ ਦੀਆਂ ਦਾਤਾਂ, ਨਾਮ ਦੀਆਂ ਦਾਤਾਂ ਦੇ ਕੇ ਨਵਾਜਣ, ਕਿਰਪਾ ਕਰਨ। ਸਾਡਾ ਸਾਰਿਆਂ ਦਾ ਇਸ ਸੰਸਾਰ ਵਿੱਚ ਆਇਆ ਹੋਇਆ ਸਫਲਾ ਹੋ ਜੇ। ਥੋੜ੍ਹੇ ਸਮੇਂ ਲਈ ਆਇਆ ਗੁਰਮੁਖੋ, ਬਹੁਤਾ ਲੰਬਾ ਸਮਾਂ ਨਹੀਂ ਹੈ। ਅੱਜ ਗੱਲਾਂ ਹੋ ਰਹੀਆਂ, ਅੱਜ ਸਮਾਂ ਹੈ, ਇਹ ਨਹੀਂ ਪਤਾ ਜਦੋਂ ਵੀਹ ਸਾਲ ਬਾਅਦ, ਦਸ ਸਾਲ ਬਾਅਦ, ਪੰਜ ਸਾਲ ਬਾਅਦ ਜਦੋਂ ਆਖਰੀ ਸਾਹ ਹੋਣਾ ਤਾਂ ਇਉਂ ਹੀ ਲੱਗਣਾ ਵੀ ਲਓ ਗਈ ਜ਼ਿੰਦਗੀ। ਸੋ ਉਸ ਸਮੇਂ ਪਛਤਾਵਾ ਨਾ ਹੋਵੇ, ਇਸ ਵਾਸਤੇ ਜਿਉਂਦੇ ਜੀ ਆਪਣਾ ਕਾਰਜ ਸਵਾਰ ਲਈਏ। ਸਤਿਗੁਰੂ ਸਾਡੇ ਸਾਰਿਆਂ ਦੇ ਉੱਤੇ ਕਿਰਪਾ ਕਰਨ, ਇਹ ਬੇਨਤੀ ਪ੍ਰਵਾਨ ਕਰਿਓ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।